ਜੱਗੂ, ਜੱਗੂ, ਤਾੜੀਆਂ ਓਏ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਕੋਈ ਚੱਕਰ ਨਹੀਂ, ਪਿਆਰ ਦੇ ਨਾਲ।
ਹੈਲੋ, ਹਾਂਜੀ ਬਾਈ, ਕੀ ਹਾਲ ਆ ਸਾਰਿਆਂ ਦਾ? ਜਿਹੜਾ ਕੱਲ੍ਹ ਰੌਲਾ ਹੋ ਗਿਆ ਸੀ ਬਾਈ, ਉਹਦੇ ਉਹਦੇ ਕਰਕੇ ਗੱਲ ਕਰਨੀ ਆ ਹਨਾ ਆਪਾਂ। ਹਾਂ ਹਾਂ ਬਾਈ, ਐਕਸ ਦੇ ਉਹ ਠੀਕ ਆ ਬਾਈ, ਸੈੱਟ ਆ। ਪਹਿਲਾਂ ਤਾਂ ਬਾਈ ਸਾਰਿਆਂ ਨੂੰ, ਆਪਣੇ ਚਾਹਣ ਵਾਲਿਆਂ ਨੂੰ, ਸਾਰਿਆਂ ਨੂੰ ਵੀ ਸੌਰੀ ਹਨਾ, ਕੱਲ੍ਹ ਗਰਾਊਂਡ 'ਚ ਜਿਹੜੀ ਗੱਲਬਾਤ ਹੋ ਗਈ ਤੇ ਉਹਦੇ ਕਰਕੇ ਆਪਾਂ ਲਾਈਵ ਹੋਏ ਆ ਬਾਈ। ਹਾਂ ਪੁੱਤ। ਤੇ ਬਾਈ ਉਹ ਗੱਲ ਪਤਾ ਕੀ ਸੀ ਹਨਾ, ਉਹ ਸਟਰਗਲ ਚੱਲੀ ਜਾਂਦਾ ਸੀ ਬਾਈ ਤੇ ਉਹ ਮੁੰਡਾ ਜ਼ੋਰ ਮਾਰੀ ਜਾਂਦਾ ਸੀਗਾ ਤੇ ਉਹਦੇ ਗਿੱਟੇ 'ਤੇ ਆ ਗਿਆ ਭਾਰ। ਉਹਨੇ ਇੱਕੋ ਲਖਤ ਤਿੰਨ ਚਾਰ ਵਾਰੀ ਮੇਰੇ ਸਿਰ 'ਚ ਐਵੇਂ ਮਾਰਿਆ, ਮੈਨੂੰ ਲੱਗਿਆ ਵੀ ਮੇਰੇ ਮਾਰਦਾ ਹਨਾ, ਤਾਂ ਕਰਕੇ ਐਵੇਂ ਵੱਜਿਆ। ਤੇ ਇਹੀ ਜੀ ਬਾਈ ਕੋਈ ਗੱਲ ਨਹੀਂ ਹੈਗੀ, ਜਿਹੜਾ ਉਹ ਗੋਗੋ ਆ ਉਹ ਆਪਣਾ ਭਾਈ ਆ, ਠੀਕ ਆ। ਅੱਜ ਤੋਂ ਦਸ ਕੁ ਦਿਨ ਪਹਿਲਾਂ ਸਿਆਲ ਟੂਰਨਾਮੈਂਟ ਹੋਇਆ ਸੀਗਾ, ਉਹਦੇ ਉਹ ਟੂਰਨਾਮੈਂਟ 'ਤੇ ਉਹ ਆਪਣੇ ਨਾਲ ਹੀ ਖੇਡਿਆ ਸੀ। ਉੱਥੇ ਉਹਨੇ ਵਧੀਆ ਪ੍ਰਦਰਸ਼ਨ ਕੀਤਾ, ਵਧੀਆ ਕੌਡੀਆਂ ਪਾਈਆਂ, ਮੁੰਡੇ ਦਾ ਵਧੀਆ ਨਾਮ ਬਣ ਗਿਆ ਤੇ ਉਹ ਸਰਹਾਲਾ ਰਣੂਆਂ ਦੀ ਟੀਮ 'ਚ ਉਹਦੀ ਗੱਲ ਹੋ ਗਈ ਹਨਾ। ਆਪਣੇ ਤੋਂ ਜਿੰਨਾ ਕੁ ਨਵੇਂ ਮੁੰਡੇ ਦਾ ਫਾਇਦਾ ਹੁੰਦਾ ਬਈ, ਆਪਾਂ ਉਨਾ ਕੁ ਕਰਦੇ ਹਾਂ। ਚੱਲ ਇਹ ਗਰਾਊਂਡ ਦੇ ਵਿੱਚ ਚੱਲਦੇ 'ਚ ਹੋ ਜਾਂਦਾ, ਉਨੀ ਇੱਕੀ ਹੋ ਜਾਂਦੀ ਆ। ਉਹ ਗਲਤੀ ਆ ਬਈ ਆਪਣੀ ਯਾਰ, ਥੱਪੜ ਵੱਜਿਆ ਉਹਦੇ ਹਨਾ, ਸੌਰੀ ਬਈ। ਤੇ ਆ ਜਿਹੜੇ ਬਾਈ ਪੇਜਾਂ 'ਤੇ ਯਾਰ ਬਾਹਲਾ ਪੁੱਠਾ ਬੋਲੀ ਜਾਂਦੇ, ਇਹ ਤੁਹਾਡੀ ਗਲਤ ਗੱਲ ਹੈ। ਜੇ ਕੋਈ ਤੁਹਾਡੀ ਕੋਈ ਊਈਂ ਦੁਸ਼ਮਣੀ ਹੈ ਤਾਂ ਉਹ ਦੱਸ ਦਿਓ ਹਨਾ। ਹਾਂ ਪੁੱਤ, ਜਾ ਵਗ ਜਾ, ਬਾਹਰ ਵਗ ਜਾ। ਤੇ ਭਾਈ ਬਣ ਕੇ ਯਾਰ ਕਮੈਂਟਾਂ 'ਚ ਐਵੇਂ ਨਾ ਬੋਲਿਆ ਕਰੋ। ਉਹ ਭਾਈ ਹੋਈ ਆਪਣਾ ਨਾ। ਤੇ ਉਹ ਹਰਿਆਣੇ ਦੇ ਹਰਿਆਣੇ ਦੇ ਕਹੀ ਜਾਂਦੇ ਵੀ ਸਾਡੇ ਹਰਿਆਣੇ ਦਾ ਮੁੰਡਾ ਹਨਾ, ਉਹ ਹਰਿਆਣੇ ਦਾ ਨਹੀਂ ਹੈਗਾ ਬਈ, ਉਹ ਪੰਜਾਬ ਦਾ ਹੀ ਆ, ਸਾਡਾ ਹੀ ਆ। ਤੇ ਉਹਨੂੰ ਖੇ ਉਹ ਸੰਗਰੂਰ ਦੀ ਸੰਗਰੂਰ ਦੀ ਟੀਮ ਕੈਂਸਲ ਹੋ ਗਈ, ਕੱਟੀ ਗਈ ਸੀ ਤੇ ਉਹ ਉਹਨਾਂ ਨੂੰ ਉਹਨਾਂ ਨੂੰ ਖੇਡਣ ਨਹੀਂ ਦਿੱਤਾ ਸੰਗਰੂਰ ਵਾਲਿਆਂ ਨੂੰ। ਮੁੰਡਾ ਸੰਗਰੂਰ ਦਾ ਸੀਗਾ, ਉਹ ਹਰਿਆਣੇ ਦੀ ਟੀਮ ਨਾਲ ਆ ਗਿਆ ਵੀ ਖੇਡਣਾ ਹੈਗਾ। ਪਹਿਲਾਂ ਤਾਂ ਅਸੀਂ ਬਿਠਾ ਤਾ, ਬਾਅਦ 'ਚ ਬਾਅਦ 'ਚ ਹਰਿਆਣੇ ਦੀ ਸਾਰੀ ਟੀਮ ਕਹਿੰਦੀ ਵੀ ਬਾਈ ਸਾਡੇ ਨਾਲ ਇਹਨੂੰ ਖੇਡ ਲੈਣ ਦੇ ਹਨਾ, ਵੀ ਰੇਡਰ ਘੱਟ ਨੇ, ਚੱਲ ਪੰਜ ਪੰਜ ਸੱਤ ਕੌਡੀਆਂ ਪਾ ਲੈਣ ਦੇ ਜਿੰਨੀਆਂ ਕੁ ਪੈਂਦੀਆਂ ਨੇ। ਅਸੀਂ ਉਹਨੂੰ ਆਪ ਕਿਹਾ ਬਈ, ਮੈਂ ਆਪ ਕਿਹਾ ਵੀ ਬਾਈ ਚੱਲ ਕੋਈ ਗੱਲ ਨਹੀਂ, ਖੇਡ ਲੈ। ਉਹ ਪੰਜਾਬ ਦਾ ਮੁੰਡਾ ਬਈ, ਹਰਿਆਣੇ ਵਾਲੇ ਬਾਹਲੀ ਗੱਲ ਚੱਕੀ ਜਾਂਦੇ ਆ ਹਨਾ ਪੇਜਾਂ 'ਚ ਵੀ ਐਵੇਂ ਕਰਕੇ ਐਵੇਂ ਆ ਵੀ ਸਾਡੇ ਹਰਿਆਣੇ ਦੇ ਮੁੰਡੇ ਨੇ ਮਾਰਿਆ। ਉਹ ਸਾਡਾ ਹੀ ਆ ਬਈ ਪੰਜਾਬ ਦਾ। ਮੈਂ ਆਪ ਹੀ ਖੜਾਇਆ ਸੀ ਵੀ ਬਾਈ ਕੋਈ ਗੱਲ ਨਹੀਂ, ਤੁਸੀਂ ਖੇਡ ਲਓ, ਮੈਚ ਹੀ ਆ, ਜਿੱਤ ਹਾਰ ਹੁੰਦੀ ਰਹਿੰਦੀ ਹੈ। ਬਾਕੀ ਬਾਈ ਸਾਰਿਆਂ ਨੂੰ ਜੇ ਦੁੱਖ ਲੱਗਿਆ, ਆਪਣੇ ਚਾਹੁਣ ਵਾਲੇ ਬੰਦਿਆਂ ਨੂੰ ਹਨਾ, ਸਾਰਿਆਂ ਨੂੰ ਸੌਰੀ ਬਾਈ ਯਾਰ।
ਬਾਕੀ ਬਾਈ ਬਣੇ ਯਾਰ, ਕਮੈਂਟਾਂ 'ਚ ਬਾਹਲਾ ਪੁੱਠਾ ਨਾ ਬੋਲਿਆ ਕਰੋ, ਗਲਤੀ ਹੋ ਹੀ ਜਾਂਦੀ ਹੈ ਬੰਦੇ ਤੋਂ। ਸਾਰੇ ਨਵੇਂ ਬੰਦਿਆਂ ਦੀ ਫੁੱਲ ਸਪੋਰਟ ਕਰਦੇ ਆ ਬਾਬਾ, ਜਿਹੜੇ ਨਵੇਂ ਉੱਠਦੇ ਆ ਆਪਦੀ ਟੀਮ 'ਚ ਖੜਿਆਉਣ ਦੀ ਕੋਸ਼ਿਸ਼ ਕਰਦੇ ਆ ਨਵਿਆਂ ਨੂੰ, ਹਨਾ, ਵੀ ਅੱਗੇ ਆਉਣ। ਐਵੇਂ ਭਾਈ ਬਣ ਕੇ ਚੱਲ ਹੁੰਦਾ ਰਹਿੰਦਾ ਗਰਾਊਂਡ 'ਚ, ਹਨਾ। ਬਾਅਦ 'ਚ ਅਸੀਂ ਇਕੱਠੇ ਸੀਗੇ, ਕੋਈ ਗੱਲ ਨਹੀਂ, ਗੱਲਬਾਤ ਹੋ ਗਈ। ਉਹਨੂੰ ਕਹਿ ਤਾ ਵੀ ਬਾਬਾ ਮੈਨੂੰ ਐਵੇਂ ਲੱਗਿਆ ਹਨਾ ਯਾਰ ਵੀ ਤੂੰ ਤਿੰਨ ਚਾਰ ਵਾਰੀ ਲਗਾਤਾਰ ਮਾਰਿਆ, ਮੈਨੂੰ ਤਾਂ ਕਰਕੇ ਗੁੱਸਾ ਲੱਗਿਆ, ਹਨਾ। ਹਾਂ ਹਾਂ ਬਾਈ, ਮੈਨੂੰ ਪਤਾ ਨਹੀਂ ਇੱਦਾਂ ਕਰਨਾ ਚਾਹੀਦਾ ਸੀ। ਇੱਕ ਗੱਲ ਤੁਹਾਨੂੰ ਹੋਰ ਦੱਸਾਂ, ਕੱਲ੍ਹ ਬਾਬੇ ਯਾਰ ਦਿਮਾਗ ਹੀ ਬਾਹਲਾ ਐਵੇਂ ਸੀ, ਹਨਾ। ਸਵੇਰੇ ਤੁਰੇ, ਸਵੇਰੇ ਜਾਂਦੇ ਜਾਂਦੇ ਸਦੇਹਾਂ ਤੁਰੇ ਸੀਗੇ, ਉੱਥੇ ਮੈਚ 'ਤੇ ਜਾਣ ਲੱਗੇ ਵੀ ਲੇਟ ਹੋ ਗਏ। ਪਹਿਲਾਂ ਕੁੱਤੇ 'ਚ ਗੱਡੀ ਵੱਜੀ, ਸਾਰਾ ਬੈਂਪਰ ਟੁੱਟ ਗਿਆ। ਫਿਰ ਉੱਥੋਂ ਕਿਸੇ ਮੁੰਡੇ ਦੀ ਉੱਥੋਂ ਹਿੰਮ ਹਿੰਮਤਪੁਰੇ ਤੋਂ ਗੱਡੀ ਫੜੀ ਹੋਰ ਮੁੰਡੇ ਦੀ, ਉਹ ਸੌ ਕਿਲੋਮੀਟਰ ਚੱਲ ਕੇ ਗਾਹਾਂ ਉਹ ਗਰਮ ਹੋ ਗਈ ਉੱਥੇ ਮਲਸੀਆਂ ਸ਼ਾਹਕੋਟ ਕੋਲੇ। ਉੱਥੋਂ ਦੁਬਾਰੇ ਫਿਰ ਤੀਜੀ ਗੱਡੀ ਲੈ ਕੇ ਗਏ, ਤੀਸਰੀ ਗੱਡੀ 'ਤੇ ਪਹੁੰਚੇ ਬਾਈ ਉੱਥੇ ਟੂਰਨਾਮੈਂਟ 'ਤੇ। ਯਾਰ ਸਾਨੂੰ ਵੀ ਪਤਾ ਅਸੀਂ ਕਿੰਨੇ ਔਖੇ ਜਾਂਦੇ ਹਾਂ ਮੈਚਾਂ 'ਤੇ। ਬਸ ਇਕੱਲੇ ਕਮੈਂਟ ਕਰਨ ਵਾਲੇ ਚੱਕ ਕੇ ਕਮੈਂਟ ਕਰ ਦਿੰਦੇ ਆ ਵੀ ਇਹ ਐਵੇਂ ਆ, ਇਹ ਐਵੇਂ ਆ। ਦੋ ਸਕਿੰਟਾਂ ਦੇ ਵਿੱਚ ਹੀ ਸਰਟੀਫਿਕੇਟ ਦੇ ਦਿੰਦੇ ਆ ਬੰਦੇ ਨੂੰ, ਹਨਾ। ਚੱਲ ਠੀਕ ਆ ਬਾਈ, ਓਕੇ। ਸਾਰਿਆਂ ਦਾ ਧੰਨਵਾਦ ਹਨਾ ਜਿਹੜੇ ਲਾਈਵ 'ਤੇ ਆਏ ਆ ਬੰਦੇ।